ਲੜਕੀ, 27 ਸਾਲ ਦੀ ਲੜਕੀ, ਜਿਹੜੀ ਕਿ ਆਪਣੇ ਪਰਿਵਾਰ ਦੇ ਨਾਲ ਕੁਝ ਉਹਨਾਂ ਦਾ ਆਪਸੀ ਕੁਝ ਤਕਰਾਰ ਹੋ ਗਿਆ ਸੀਗਾ, ਉਸ ਤਕਰਾਰ ਕਾਰਨ ਉਹ ਘਰੋਂ ਚਲੀ ਗਈ ਤੇ ਜਦੋਂ ਰੇਲਵੇ ਸਟੇਸ਼ਨ ਦੇ ਪਾਸ ਪਹੁੰਚੀ ਤਾਂ ਉਹਨੂੰ ਦੋ ਲੜਕੇ ਮਿਲ ਗਏ, ਜਿਨ੍ਹਾਂ ਨੇ ਉਹਨੂੰ ਬਹਿਲਾ ਫੁਸਲਾ ਕੇ, ਡਰਾ ਧਮਕਾ ਕੇ, ਇਸ ਗੱਲ ਦੀ ਪ੍ਰੀਟੈਕਸਟ ਦੇ ਉੱਤੇ ਕਿ ਅਸੀਂ ਤੈਨੂੰ ਤੇਰੇ ਘਰ ਛੱਡ ਦਿੰਨੇ ਹਾਂ, ਲਿਜਾ ਕੇ ਉਹਦੇ ਨਾਲ ਗਲਤ ਹਰਕਤ ਕੀਤੀ। 0.1% ਵੀ ਕਿਸੇ ਕੋਲ ਇਸ ਗੱਲ ਦਾ ਅਧਿਕਾਰ ਨਹੀਂ ਹੈ ਕਿ ਕੋਈ ਕਿਸੇ ਦੇ ਨਾਲ ਜ਼ਿਆਦਤੀ ਕਰੇ ਔਰ ਉਹਦੇ ਨਾਲ ਇਹ ਗਲਤ ਹਰਕਤ ਕਰੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਵਿੱਚ ਮੌਜੂਦ ਹਾਂ, ਡਿਵੀਜ਼ਨ ਨੰਬਰ 7 ਦੇ ਵਿੱਚ, ਜਿੱਥੇ ਇੱਕ ਦੱਸਦੇ ਕਿ ਡਿਵੀਜ਼ਨ ਨੰਬਰ 7 ਦੇ ਏਰੀਏ ਦੇ ਵਿੱਚ ਬੜੇ ਕਾਬਿਲ ਤਾਰੀਫ Ludhiana ਡਿਵੀਜ਼ਨ ਨੰਬਰ 7 ਦੀ ਪੁਲਿਸ, ਜਿਨ੍ਹਾਂ ਵੱਲੋਂ ਦੱਸਦੇ ਕਿ ਇੱਕ ਘਿਨੌਣੀ ਹਰਕਤ ਕਰਨ ਵਾਲੇ ਦੋ ਅਕਿਊਜ਼ਡ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਇੱਕ ਕੁੜੀ ਦੇ ਨਾਲ ਉਹ ਬਹਿਲਾ ਫੁਸਲਾ ਕੇ ਉਹਨੂੰ ਲੈ ਕੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨਾਲ ਇੱਕ ਹਰਕਤ ਕਰਦੇ ਨੇ। ਸੋ ਕਿਤੇ ਨਾ ਕਿਤੇ ਇੱਕ ਵੱਡੀ ਜਿਹੜੀ ਹੈ ਵਾਰਦਾਤ ਨੂੰ ਉਹਨਾਂ ਨੇ ਅੰਜਾਮ ਦਿੱਤਾ। ਜਾਣਕਾਰੀ ਲਵਾਂਗੇ ਆਖਿਰ ਉਸ ਕੁੜੀ ਨੂੰ ਕਿੱਥੋਂ ਲੈ ਕੇ ਗਏ, ਉਸ ਤੋਂ ਬਾਅਦ ਕਿਸ ਇਲਾਕੇ ਦੇ ਵਿੱਚ ਲੈ ਕੇ ਗਏ। ਸਤਿ ਸ਼੍ਰੀ ਅਕਾਲ।
ਨਮਸਕਾਰ ਜੀ।
ਜੀ ਸਰ, ਇੱਕ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਕਿਸ ਰਿਲੇਟਿਵ ਹੈ?
ਅੱਜ ਇਹ ਤੁਹਾਡੇ ਜਿਹੜੇ ਧਿਆਨ ਵਿੱਚ ਇਸ ਵਾਸਤੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਇਹ ਜਿਹੜਾ ਇੱਕ ਲੜਕੀ, ਜਿਹਦਾ ਨਾਮ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਉਸ ਲੜਕੀ, 27 ਸਾਲ ਦੀ ਲੜਕੀ, ਜਿਹੜੀ ਕਿ ਆਪਣੇ ਪਰਿਵਾਰ ਦੇ ਨਾਲ ਕੁਝ ਉਹਨਾਂ ਦਾ ਆਪਸੀ ਕੁਝ ਤਕਰਾਰ ਹੋ ਗਿਆ ਸੀਗਾ, ਉਸ ਤਕਰਾਰ ਕਾਰਨ ਉਹ ਘਰੋਂ ਚਲੀ ਗਈ ਰਾਤ ਨੂੰ ਤੇ ਜਦੋਂ ਰੇਲਵੇ ਸਟੇਸ਼ਨ ਦੇ ਪਾਸ ਪਹੁੰਚੀ ਤਾਂ ਉਹਨੂੰ ਦੋ ਲੜਕੇ ਮਿਲ ਗਏ, ਜਿਨ੍ਹਾਂ ਨੇ ਉਹਨੂੰ ਬਹਿਲਾ ਫੁਸਲਾ ਕੇ, ਡਰਾ ਧਮਕਾ ਕੇ ਉਹਨੂੰ ਆਪਣੇ ਨਾਲ ਇਸ ਗੱਲ ਦੀ ਪ੍ਰੀਟੈਕਸਟ ਦੇ ਉੱਤੇ ਕਿ ਅਸੀਂ ਤੈਨੂੰ ਤੇਰੇ ਘਰ ਛੱਡ ਦਿੰਨੇ ਹਾਂ, ਤੇ ਉਹਨੂੰ ਤਾਜਪੁਰ ਰੋਡ ਦੇ ਉੱਤੇ ਗੁਰੂ ਰਾਮਦਾਸ ਨਗਰ ਦੇ ਏਰੀਆ ਵਿੱਚ ਲਿਜਾ ਕੇ, ਇੱਕ ਖਾਲੀ ਕਮਰੇ ਦੇ ਵਿੱਚ ਲਿਜਾ ਕੇ ਉਹਦੇ ਨਾਲ ਗਲਤ ਹਰਕਤ ਕੀਤੀ। ਤੇ ਜਦੋਂ ਉਸ ਬੱਚੇ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਮੇਰੇ ਨਾਲ ਇੰਨਾ ਵੱਡਾ ਇਨਸੀਡੈਂਟ ਹੋ ਗਿਆ, ਤਾਂ ਫਿਰ ਉਹ ਘਰ ਜਾ ਕੇ ਉਹਨੇ ਆਪਣੇ ਪਰਿਵਾਰ ਵਾਲਿਆਂ ਨੂੰ ਦੱਸਿਆ। ਪਰਿਵਾਰ ਵਾਲੇ ਸਾਡੇ ਡਿਵੀਜ਼ਨ ਨੰਬਰ 7 ਪੁਲਿਸ ਸਟੇਸ਼ਨ ਦਾ ਏਰੀਆ ਜਿਹਦੇ 'ਚ ਪੈਂਦਾ ਹੈ, ਉੱਥੇ ਐਸਐਚਓ ਸਾਹਿਬ ਕੋਲ ਉਹਨਾਂ ਨੇ ਅਪਰੋਚ ਕੀਤੀ, ਇਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ। ਉਸ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੇ ਕੇਸ ਦੇ ਵਿੱਚ ਐਫਆਈਆਰ ਦਰਜ ਕਰਕੇ ਸਵਿਫਟਲੀ ਐਕਸ਼ਨ ਕਰਦੇ ਹੋਏ, ਬਿਨਾਂ ਸਮਾਂ ਗਵਾਏ, ਟੈਕਨੀਕਲ ਔਰ ਸਾਇੰਟੀਫਿਕ ਇਨਵੈਸਟੀਗੇਸ਼ਨਸ ਕਰਦੇ ਹੋਏ ਜਿਹੜੇ ਦੋਨੋਂ ਆਰੋਪੀ ਨੇ, ਕਿਉਂਕਿ ਪਹਿਲਾਂ ਲੜਕੀ ਨੂੰ ਉਹਨਾਂ ਦੇ ਨਾਮ ਵਗੈਰਾ ਨਹੀਂ ਪਤਾ ਸੀਗੇ, ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਉਹਨਾਂ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਇਨਵੈਸਟੀਗੇਸ਼ਨ ਸਟਾਰਟ ਕਰਕੇ ਅਰੈਸਟ ਕੀਤਾ। ਅੱਜ ਉਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕੀਤਾ, ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਫਰਦਰ ਜਿਹੜੀ ਹੈ ਜਿੰਨੀ ਵੀ ਇੰਟਰੋਗੇਸ਼ਨ ਦੇ ਵਿੱਚ ਜੇ ਇਹਨਾਂ ਦੇ ਪਿਛਲੇ ਸਾਬਕਾ ਰਿਕਾਰਡ, ਪਿਛਲੀਆਂ ਇਹਨਾਂ ਦੀਆਂ ਕੀ ਹਰਕਤਾਂ ਨੇ, ਕਿਉਂਕਿ ਅਜੇ ਸਮਾਂ ਘੱਟ ਹੋਇਆ ਸੀਗਾ, ਬਾਕੀ ਦਾ ਜਿਹੜਾ ਹੈ ਉਹਦੇ ਵਿੱਚ ਅਸੀਂ ਕਨਫਰਮ ਕਰਾਂਗੇ ਜੀ।
ਸਰ, ਜਿਹੜੀ ਉਹ ਲੜਕੀ ਸੀਗੀ, ਉਹ ਸਟੇਸ਼ਨ ਤੇ ਕਰਨ ਕੀ ਗਈ ਸੀਗੀ, ਕਿਉਂ ਗਈ ਸੀਗੀ ਰਾਤ ਨੂੰ, ਕਾਰਨ ਕੀ ਸੀਗਾ?
ਇਹ ਤਾਂ ਦੇਖੋ, ਇਹ ਚੀਜ਼ਾਂ ਜਿਹੜੀਆਂ ਨੇ, ਇਹ ਤਾਂ ਜਦੋਂ ਕੋਈ ਤਕਰਾਰ ਹੁੰਦੀ ਹੈ, ਤਕਰਾਰ ਹੋਣ ਤੋਂ ਬਾਅਦ ਮਾਨਸਿਕ ਸਥਿਤੀ ਬੰਦਾ ਥੋੜਾ ਪਰੇਸ਼ਾਨ ਹੁੰਦਾ, ਪਰੇਸ਼ਾਨੀ ਦੀ ਹਾਲਤ 'ਚ ਹੀ ਗਈ ਹੈ, ਨੈਚੁਰਲ ਹੈ ਉਹ। ਪਰ ਜੇ ਉਹ ਚਲੀ ਵੀ ਗਈ ਹੈ ਤਾਂ ਕੋਈ ਉਹਨੇ ਜੁਰਮ ਨਹੀਂ ਕੀਤਾ।
ਜੀ।
ਉਹ ਬਾਲਿਗ ਹੈ, ਉਹ ਜਾ ਵੀ ਸਕਦੀ ਹੈ, ਪਰ ਕਿਸੇ ਵੀ ਵਿਅਕਤੀ ਨੂੰ ਅਜਿਹਾ ਕੋਈ ਅਧਿਕਾਰ ਨਹੀਂ ਹੈਗਾ, 0.1% ਵੀ ਕਿਸੇ ਕੋਲ ਇਸ ਗੱਲ ਦਾ ਅਧਿਕਾਰ ਨਹੀਂ ਹੈ ਕਿ ਕੋਈ ਕਿਸੇ ਦੇ ਨਾਲ ਜ਼ਿਆਦਤੀ ਕਰੇ ਔਰ ਉਹਦੇ ਨਾਲ ਗਲਤ ਹਰਕਤ ਕਰੇ। ਤਾਂ ਇਸੇ ਕਰਕੇ ਜਿਹੜੇ ਦੋਨੋਂ ਦੋਸ਼ੀ ਨੇ, ਇਹਨਾਂ ਨੂੰ ਕਾਨੂੰਨ ਦੇ ਮੁਤਾਬਿਕ ਜਿਹੜੀ ਹੈ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਲਵਾਈ ਜਾਏਗੀ।
ਬਿਲਕੁਲ ਸਰ, ਇਹ ਜਿਹੜੇ ਲੜਕੇ ਸੀਗੇ, ਇਹ ਕਿਸ ਇਲਾਕੇ ਦੇ ਰਹਿਣ ਵਾਲੇ ਸੀਗੇ? ਇਹ ਉਸ ਇਲਾਕੇ ਦੇ ਵਿੱਚ ਕੀ ਕਰਨ ਗਏ ਸੀਗੇ?
ਇਹਨਾਂ ਵਿੱਚੋਂ ਜਿਹੜਾ ਇੱਕ ਅਕਿਊਜ਼ਡ ਹੈ ਅਜੇ ਕੁਮਾਰ ਜੀ, ਇਹ ਟੈਕਸਟਾਈਲ ਕਲੋਨੀ ਟਿੱਬਾ ਰੋਡ ਦਾ ਰਹਿਣ ਵਾਲਾ ਹੈ ਤੇ ਦੂਸਰਾ ਜਿਹੜਾ ਕਰਨ ਹੈਗਾ, ਕਰਨ ਸਹੋਤਾ, ਇਹ ਭਾਮੀਆਂ ਰੋਡ ਦੇ ਰਹਿਣ ਵਾਲਾ ਹੈ। ਦੋਨੋਂ ਕਾਲੋਨੀਜ਼ ਜਿਹੜੀਆਂ ਨੇ ਨੇੜੇ ਨੇੜੇ ਹੀ ਪੈਂਦੀਆਂ ਨੇ, ਬਹੁਤ ਜ਼ਿਆਦਾ ਫਾਸਲਾ ਨਹੀਂ ਹੈਗਾ। ਤੋ ਬਾਕੀ ਜਿਹੜੀ ਫਰਦਰ ਇਹਦੇ ਚ ਮੈਂ ਤੁਹਾਨੂੰ ਉਹੀ ਗੱਲ ਦੱਸੀ ਹੈ ਕਿ ਇਨਵੈਸਟੀਗੇਸ਼ਨ ਬੜੀ ਲੰਬੀ ਹੁੰਦੀ ਹੈ। ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਹੈ ਪਹਿਲੇ 2 ਦਿਨ ਦੀ ਬਹੁਤ ਇੰਪੋਰਟੈਂਟ ਹੁੰਦੀ ਹੈ, ਅਸੀਂ ਉਹ ਕਰ ਰਹੇ ਹਾਂ। ਬਾਕੀ ਜਿਹੜੇ ਛੋਟੇ ਛੋਟੇ ਜਿਹੜੇ ਬਾਕੀ ਦੇ ਇਨਵੈਸਟੀਗੇਸ਼ਨ ਦੇ ਪਾਰਟਸ ਨੇ, ਉਹ ਅਸੀਂ ਫਰਦਰ ਇਨਵੈਸਟੀਗੇਸ਼ਨ ਵਿੱਚ
ਬਿਲਕੁਲ ਸਰ, ਇਹ ਕਿਸ ਚੀਜ਼ ਤੋਂ ਲੈ ਕੇ ਆਏ ਕੁੜੀ ਨੂੰ? ਮੋਟਰਸਾਈਕਲ ਤੋਂ ਲੈ ਕੇ ਆਏ, ਕੋਈ ਹੋਰ ਵਹੀਕਲ ਇਹਨਾਂ ਦੇ ਕੋਲ ਸੀਗਾ?
ਇਹਨਾਂ ਕੋਲ ਇੱਕ ਮੋਟਰਸਾਈਕਲ ਸੀਗਾ ਜਿਹਦੇ ਉੱਤੇ ਇਹਨੂੰ ਵਰਗਲਾ ਕੇ, ਬਿਠਾ ਕੇ, ਡਰਾ ਕੇ ਲੈ ਕੇ ਆਏ ਨੇ। ਬਾਕੀ ਮੈਂ ਤੁਹਾਨੂੰ ਦੱਸਿਆ ਕਿ ਅਜੇ ਇਹਦੇ 'ਚ ਲੰਬੀ ਇਨਵੈਸਟੀਗੇਸ਼ਨ ਚੱਲੇਗੀ।
ਜੀ, ਇਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਸੀਗਾ ਜਿਹੜਾ ਮਤਲਬ ਇਹ ਡਰਾਇਆ ਇਹਨਾਂ ਨੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਜੇ ਇਹਨਾਂ ਨੇ ਹਥਿਆਰ ਦਾ ਜ਼ਿਕਰ ਹੈਗਾ, ਲੜਕੀ ਨੇ ਦੱਸਿਆ, ਬਟ ਅਜੇ ਸਾਡੇ ਕੋਲ ਰਿਮਾਂਡ ਤੇ ਹੋਣਗੇ। ਉਸ ਤੋਂ ਬਾਅਦ ਅਸੀਂ ਰਿਮਾਂਡ ਦੇ ਆਧਾਰ ਦੇ ਉੱਤੇ ਇਹਨਾਂ ਕੋਲੋਂ ਡਿਟੇਲਡ ਪੁੱਛਗਿੱਛ ਕਰਾਂਗੇ। ਪੁੱਛਗਿੱਛ ਕਰਕੇ ਫਿਰ ਜੋ ਫਰਦਰ ਸਾਡੇ ਕੋਲ ਸਾਹਮਣੇ ਆਏਗਾ, ਉਹਦੇ ਆਧਾਰ ਦੇ ਉੱਤੇ ਚਾਰਜ ਸ਼ੀਟ ਤਿਆਰ ਕਰਕੇ ਇਹਨਾਂ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਵਾ ਕੇ ਇਹਨਾਂ ਨੂੰ ਸਜ਼ਾ ਦਿਲਵਾਈ ਜਾਏਗੀ।
ਬਿਲਕੁਲ ਸਰ, ਪਰ ਇਹ ਜਿਸ ਇਲਾਕੇ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਉਹ ਇਲਾਕਾ ਜਿਹੜਾ ਮਤਲਬ ਇਹਨਾਂ ਦਾ ਹੁੰਦਾ ਵਾ, ਇਹ ਇਹਨਾਂ ਦੇ ਰੂਮਸ ਵਗੈਰਾ ਹੁੰਦੇ ਆ ਜਾਂ ਕਿਸੇ ਹੋਰ ਵੱਖਰੇ ਸਾਈਡ?
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਹਮਣੇ ਆ ਸਕਦੀਆਂ, ਕਿਉਂਕਿ ਇਹ ਲੰਬੀ ਇਨਵੈਸਟੀਗੇਸ਼ਨ, ਮੈਂ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਕਿ ਇਹ ਲੰਬੀ ਇਨਵੈਸਟੀਗੇਸ਼ਨ ਹੈ, ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਉਣਗੀਆਂ। ਅਜੇ ਇਹ 2-3 ਦਿਨ ਦਾ ਪੁਲਿਸ ਰਿਮਾਂਡ ਹੋਏਗਾ, ਉਸ ਤੋਂ ਬਾਅਦ ਉਹਦੀ ਸਾਰੀਆਂ ਚੀਜ਼ਾਂ ਅਸੀਂ ਕਵਰ ਕਰਾਂਗੇ।
ਸਰ, ਅੱਛਾ, ਉਹ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪਰਿਵਾਰ ਆਪਣੇ ਬੱਚਿਆਂ ਦੇ ਨਾਲ ਪਹਿਲਾਂ ਡਾਂਟਦੇ ਨੇ, ਉਸ ਤੋਂ ਬਾਅਦ ਉਹ ਬੱਚੇ ਜਿਹੜੇ ਨੇ ਡਰ ਦੇ ਮਾਰੇ ਜਾਂ ਖੌਫ ਦੇ ਵਿੱਚ ਜਿਹੜੇ ਬਾਹਰ ਚਲੇ ਜਾਂਦੇ ਨੇ ਘਰ ਤੋਂ? ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਜਿਹੜੀ ਵਾਰਦਾਤਾਂ ਇਹਨਾਂ ਨਾਲ ਹੁੰਦੀਆਂ ਨੇ, ਉਹ ਪਰਿਵਾਰ ਦੇ ਪੇਰੈਂਟਸ ਨੂੰ ਕੀ ਮੈਸੇਜ ਹੈ?
ਮੈਂ ਇਹੀ ਕਹਾਂਗਾ ਸਾਰਿਆਂ ਨੂੰ ਕਿ ਅਗਰ ਪਰਿਵਾਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਰਿਫਟ ਜਾਂ ਕੋਈ ਤਕਰਾਰ ਹੋ ਵੀ ਜਾਂਦਾ, ਸੁਭਾਵਿਕ ਹੈ, ਪਰੰਤੂ ਬੱਚਿਆਂ ਨੂੰ ਸਮਝਾ ਕੇ, ਉਹਨਾਂ ਨੂੰ ਸੰਸਕਾਰਾਂ ਦੇ ਨਾਲ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਦੇਣਾ ਜ਼ਰੂਰੀ ਹੈ ਕਿ ਬੇਟਾ, ਤੁਸੀਂ ਆਪਣੇ ਘਰ ਦੇ ਵਿੱਚ ਹੀ ਰਹਿ ਕੇ ਜ਼ਿਆਦਾ ਮਹਿਫੂਜ਼ ਹੋ, ਜ਼ਿਆਦਾ ਸਿਕਿਉਰ ਹੋ, ਬਜਾਏ ਇਹਦੇ ਕਿ ਤੁਸੀਂ ਘਰੋਂ ਬਾਹਰ ਨਿਕਲ ਜਾਓ। ਘਰੋਂ ਬਾਹਰ ਜਾਣ ਤੋਂ ਬਾਅਦ ਤੁਹਾਡੇ ਨਾਲ ਕਾਫੀ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਬੱਚਿਆਂ ਨੂੰ ਸਿਰਫ ਸਮਝਾਉਣ ਦੀ ਗੱਲ ਹੈ, ਗੁੱਸੇ ਨਾਲ ਨਹੀਂ ਜਾਂ ਮਾਰ ਕੁੱਟ ਕੇ ਨਹੀਂ, ਪ੍ਰੇਮ ਨਾਲ ਉਹਨਾਂ ਨੂੰ ਇਹ ਗੱਲਾਂ ਸਮਝਾਉਣ ਦੇ ਨਾਲ ਸਾਰੀਆਂ ਚੀਜ਼ਾਂ ਦਾ ਹੱਲ ਹੋ ਜਾਂਦਾ ਹੈ।
ਬਿਲਕੁਲ, ਸੋ ਦੱਸ ਦਈਏ ਕਿ ਇੱਕ ਕੁੜੀ ਦੇ ਨਾਲ ਘਿਨੌਣੀ ਹਰਕਤ ਕਰਨ ਵਾਲੇ ਅਕਿਊਜ਼ਡ ਨੂੰ ਪੁਲਿਸ ਨੇ ਜਲਦ ਹੀ ਗ੍ਰਿਫਤਾਰ ਕੀਤਾ। ਬੜੇ ਕਾਬਿਲ ਤਾਰੀਫ Ludhiana ਡਿਵੀਜ਼ਨ ਨੰਬਰ 7 ਦੀ ਪੁਲਿਸ, ਜਿਨ੍ਹਾਂ ਵੱਲੋਂ ਕਾਰਵਾਈ ਕੀਤੀ ਗਈ, ਹਰਕਤ ਦੇ ਵਿੱਚ ਆਂਦੇ ਉਸ ਤੋਂ ਬਾਅਦ ਉਸ ਜਿਹੜੀ ਲੜਕੀ ਸੀਗੀ ਉਹਨੂੰ ਇਨਸਾਫ ਵੀ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੇ ਪਰਿਵਾਰ ਦੇ ਵਿੱਚ ਇਹ ਕੁੜੀਆਂ ਜਾਂ ਬੱਚੇ ਜਿਹੜੇ ਨੇ, ਉਹ ਜਦੋਂ ਪੇਰੈਂਟਸ ਨਾਲ ਲੜਦੇ ਨੇ ਜਾਂ ਬਾਹਰ ਚਲ ਜਾਂਦੇ ਨੇ, ਤੇ ਉਹਨਾਂ ਦੇ ਵਾਸਤੇ ਇੱਕ ਵੱਡਾ ਮੈਸੇਜ ਦਿੱਤਾ ਗਿਆ ਕਿ ਆਪਸ ਦੇ ਵਿੱਚ ਘਰਾਂ ਦੇ ਵਿੱਚ ਰਹਿਣਾ, ਬਾਹਰ ਨਹੀਂ ਜਾਓਗੇ, ਕਿਉਂਕਿ ਜੇਕਰ ਤੁਸੀਂ ਬਾਹਰ ਜਾਂਦੇ ਹੋ ਤਾਂ ਤੁਸੀਂ ਸੇਫ ਨਹੀਂ ਹੈਗੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।